ਹਾਂਜੀ, ਤੁਸੀਂ ਸਿਵਲ ਹਸਪੀਟਲ ਪਹੁੰਚੇ ਆ ਤੇ ਜਿਹੜੀ ਤੁਹਾਡੇ ਨਾਲ ਮਾਰ ਕਟਾਈ ਹੋਈ ਆ, ਉਹ ਕਿਸ ਤਰ੍ਹਾਂ ਹੋਈ ਆ?
ਹਾਂਜੀ। ਅ, ਅਸਲ ਇਹ ਨਾ ਸਾਡੇ ਗੁਆਂਢੀਆਂ ਦੇ ਨਾਲ ਲੜਾਈ ਸੀਗੀ। ਉਹ ਜਿੱਦਾਂ ਗਾਲੀ ਗਲੋਚ ਕਰ ਰਹੇ ਸੀਗੇ ਤੇ ਅਸੀਂ ਪੁੱਛਿਆ ਵੀ ਕਿਉਂ ਗਾਲੀ ਦੇ ਪਏ ਹੋ?
ਹੂੰ
ਤੁਸੀਂ ਆਰਾਮ ਨਾਲ ਨਹੀਂ ਗੱਲ ਕਰ ਸਕਦੇ ਆ ਕਿੱਦਾਂ? ਉਹਨਾਂ ਨੇ ਮੇਰੇ ਚਪੇੜ ਮਾਰੀ। ਜਦ ਚਪੇੜ ਮਾਰੀ, ਮੈਂ ਆਪਣੇ ਬਚਾਅ ਲਈ ਉਹਨਾਂ ਨੂੰ ਧੱਕਾ ਮਾਰਿਆ, ਉਹ ਲੱਤ ਮਾਰਨ ਲੱਗ ਗਏ ਮੇਰੇ ਤੇ ਉਦੋਂ ਤਾਂ।
ਹੂੰ ਕੌਣ ਕੌਣ ਸੀ ਉਹ ਜਿਹਨੇ ਤੁਹਾਡੇ ਮਾਰਿਆ?
ਸਾਡੇ ਗੁਆਂਢੀ ਆ ਤਮੰਨਾ ਕੌਸ਼ਲ।
ਕੀ ਨਾ?
ਤਮੰਨਾ ਕੌਸ਼ਲ।
ਅੱਛਾ, ਕਿੱਥੇ ਦੇ ਰਹਿਣ ਵਾਲੇ ਹੋ?
ਹਾਂਜੀ। C R P colony, urban estate.
ਅੱਛਾ, ਲੜਾਈ ਕਿਸ ਗੱਲ ਗੱਲ ਤੋਂ ਹੋਈ ਤੁਹਾਡੀ?
ਉਹ ਗਾਲਾਂ ਕੱਢਦੇ ਪਏ ਸੀਗੇ ਮੈਨੂੰ ਮੈਨੂੰ ਮੇਰੀ ਮੰਮੀ ਨੂੰ ਗਾਲਾਂ ਕੱਢਦੇ ਸੀ।
ਤੁਹਾਨੂੰ?
ਉਹਨਾਂ ਦਾ ਰੋਜ਼ ਦਾ ਹੀ ਕੰਮ ਸੀ ਗਾਲਾਂ ਕੱਢਣੀਆਂ, ਗੰਦਾ ਗੰਦਾ ਬੋਲਦੇ ਆ, ਗਾਲਾਂ ਕੱਢਦੇ ਆ।
ਹਾਂ
ਤੇ ਫਿਰ ਕੱਲ੍ਹ ਮੈਂ ਉਸੀ ਗੱਲ 'ਤੇ ਬੋਲੀ ਮੰਮੀ ਨੂੰ ਕਿ ਮੰਮੀ ਦੇਖੋ, ਗਾਲਾਂ ਕੱਢਦੇ ਪਏ, ਹਟਦੇ ਨਹੀਂ। ਫਿਰ ਹੋਰ ਤੇਜ਼ ਤੇਜ਼ ਗਾਲਾਂ ਕੱਢਣ ਲੱਗ ਗਏ। ਜਦ ਮੈਂ ਬਾਹਰ ਨਿਕਲੀ, ਮੇਰੇ ਚਪੇੜ ਮਾਰੀ ਉਹਨਾਂ ਨੇ।
ਹਾਂ ਹਾਂ
ਚਪੇੜ ਮਾਰੀ, ਮੈਂ ਉਹਨਾਂ ਦਾ ਹੱਥ ਝਟਕਤਾ, ਉਹ ਫਿਰ ਜ਼ਿਆਦਾ ਹੱਥੋਂ ਪਾਈ 'ਤੇ ਆ ਗਏ।
ਹਾਂ
ਜਦ ਜ਼ਿਆਦਾ ਹੱਥੋਂ ਪਾਈ 'ਤੇ ਆਏ, ਉਹਨਾਂ ਨੇ ਮੇਰੇ ਲੱਤ ਮਾਰੀ।
ਤੁਹਾਡੇ ਕਿੱਥੇ ਮਾਰੀਆਂ?
ਹਾਂਜੀ, ਪੇਟ 'ਤੇ।
ਠੀਕ ਆ।
ਹਾਂਜੀ, ਤੇ ਉਹਨਾਂ ਨੇ ਲੱਤ ਮਾਰੀ। ਉਦੋਂ ਤਾਂ ਚਲੋ ਲੜਾਈ ਖਤਮ ਹੋ ਗਈ, ਕਿਸੇ ਤਰ੍ਹਾਂ ਕਰਕੇ ਵੀ ਲੜਾਈ ਖਤਮ ਹੋ ਗਈ। ਥੋੜ੍ਹੀ ਦੇਰ ਬਾਅਦ ਉਹ ਸਾਰਿਆਂ ਨੂੰ ਬੁਲਾ ਬਲੂ ਕੇ ਲੈ ਆਏ ਤੇ ਇੱਕ ਮਤਲਬ ਪਹਿਲਾਂ ਸੀਗੇ ਸਾਡੇ ਐਮ ਸੀ ਸੀਗੇ, ਐਮ ਸੀ ਤ੍ਰਿਪਤਾ, ਉਹਨਾਂ ਨੂੰ ਬੁਲਾ ਕੇ ਲਿਆਏ।
ਹੂੰ ਹੂੰ
ਉਹ ਉਹ ਤੇ ਜਿਹੜੇ ਤਮੰਨਾ ਕੌਸ਼ਲ, ਉਹਨਾਂ ਦੀ ਮੰਮੀ ਆ ਕੇ ਮੈਨੂੰ ਗਾਲਾਂ ਕੱਢਣ ਲੱਗ ਗਏ, ਬਾਹਰ ਨਿਕਲ, ਇਹ ਕਰ, ਉਹ ਕਰ। ਮੈਂ ਆਪਣਾ ਪਰਦਾ ਹਟਾਇਆ, ਮੈਨੂੰ ਟੀ-ਸ਼ਰਟ ਫੜ ਕੇ ਬਾਹਰ ਖਿੱਚਿਆ ਉਹਨਾਂ ਨੇ ਤੇ ਮੇਰੇ ਨਾਲ ਹੱਥੋਂ ਪਾਈ ਹੋਣ ਲੱਗ ਗਏ। ਮੈਨੂੰ ਜਿਹੜੇ ਐਮ ਸੀ ਤ੍ਰਿਪਤਾ ਸੀਗੇ, ਉਹਨਾਂ ਨੇ ਵੀ ਮੇਰੇ ਮਾਰੀਆਂ। ਮੈਂ ਉਹਨਾਂ ਨੂੰ ਕਹਿ ਰਹੀ ਹਾਂ ਤੁਸੀਂ ਬਸ ਉਹਨਾਂ ਉਹਨਾਂ ਨੇ ਬੁਲਾ ਕੇ ਲਿਆਇਆ।
ਉਹਨਾਂ ਨੇ ਕਿਉਂ ਮਾਰੀਆਂ ਤੁਹਾਡੇ?
ਉਹ ਮੈਨੂੰ ਉਹ ਮੈਨੂੰ ਮੇਰੇ ਨਾਲ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ, ਨਾ ਮੈਨੂੰ ਕੁਝ ਪੁੱਛਿਆ, ਨਾ ਕੁਛ ਕੁਛ ਵੀ ਨਹੀਂ। ਮੈਨੂੰ ਗਾਲਾਂ ਕੱਢਣ ਲੱਗ ਗਏ, ਮੈਨੂੰ ਮਾਰਨ ਲੱਗ ਗਏ। ਫਿਰ ਉੱਪਰੋਂ ਕਹਿੰਦੇ ਅਸੀਂ ਤਾਂ ਹੱਥੋਂ ਪਾਈ ਕਰਦੇ ਨਹੀਂ, ਤੂੰ ਕਰਦੀ ਪਈ ਆ। ਹਾਂਜੀ, ਤੇ ਫਿਰ
ਇਹ ਇਹ ਨਹੀਂ, ਉਹ ਕਿੰਨੇ ਜਾਣੇ ਸੀਗੇ?
ਉਹ ਸੀਗੇ ਚਾਰ ਪੰਜ ਜਣੇ।
ਤੁਸੀਂ ਕਿੰਨੇ ਜਾਣੇ ਸੀ?
ਮੈਂ ਤੇ ਮੇਰੀ ਮੰਮੀ ਸੀਗੇ, ਮੇਰੀ ਭਾਬੀ ਵੀਡੀਓ ਬਣਾ ਰਹੇ ਸੀ।
ਲੜਾਈ ਦਾ ਅਸਲ ਕਾਰਨ ਕੀ ਆ?
ਬਸ ਉਹ ਵੈਸੇ ਹੀ ਬੋਲਦੇ ਰਹਿੰਦੇ ਆ, ਅ- ਆਪਣੇ ਮੁੰਡੇ ਨੂੰ ਮੇਰੇ ਨਾਲ ਜੋੜਦੇ ਆ, ਜਾਂ ਮਤਲਬ ਉਹਨਾਂ ਨੂੰ ਲੜਨ ਦੇ ਬਹਾਨੇ ਚਾਹੀਦੇ ਆ।
ਠੀਕ ਹੈ।
ਸਾਡੇ ਨਾਲ।
ਕਿੱਥੇ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਸੀ ਆਰ ਪੀ ਕਲੋਨੀ ਦੇ।
ਇਹ ਲੜਾਈ ਕਦੋਂ ਹੋਈ ਤੁਹਾਡੀ?
ਕੱਲ੍ਹ ਹੋਈ ਹੈ, ਸ਼ਾਮ ਰਾਤ ਨੂੰ।
ਰਾਤ ਨੂੰ ਹੋਈ।
ਹਾਂਜੀ।
ਕੀ ਨਾਂ ਤੁਹਾਡਾ?
ਸ਼ਬਾਨਾ।
ਠੀਕ ਹੈ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਬਸ ਇਹੀ ਚਾਹੁੰਦੀ ਹਾਂ, ਜੋ ਸਾਡੇ ਗੁਆਂਢੀਆਂ ਦੀ ਸੀ ਜਾਂ ਕੈਸੇ ਵੀ ਸੀ, ਗੁਆਂਢੀ ਵੀ ਦੇਖਦੇ, ਜੇ ਕੋਈ ਬਾਹਰੋਂ ਆਇਆ ਸੀ ਸਾਨੂੰ ਸਮਝਾਉਂਦਾ, ਗੱਲ ਕਰਦਾ। ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਸੀ ਮੇਰੇ 'ਤੇ ਹੱਥ ਚੱਕਣ ਦਾ। ਉੱਪਰੋਂ ਮੈਨੂੰ ਕਹਿ ਰਹੇ ਮਰ ਜਾਏ ਤੇਰਾ ਬੱਚਾ, ਮਰ ਜਾਏ, ਕੋਈ ਨਹੀਂ, ਤੂੰ ਤਾਂ ਦਸ ਪੈਦਾ ਕਰ ਲੈਣੇ ਆ। ਬਹੁਤ ਉਲਟਾ ਸਿੱਧਾ ਗੰਦਾ ਗੰਦਾ ਬੋਲਦੇ ਪਏ ਸੀ।
ਤੁਸੀਂ ਪ੍ਰੈਗਨੈਂਟ ਹੋ?
ਹਾਂਜੀ।
ਕਿੰਨੇ ਚਿਰ ਤੋਂ?
ਸਿਕਸ ਮੰਥ ਹੈ ਪ੍ਰੈਗਨੈਂਸੀ ਦੇ।
ਪਹਿਲਾਂ ਮੇਰਾ ਬੱਚਾ ਹੈ ਤਿੰਨ ਸਾਲ ਦਾ, ਉਹਨੂੰ ਵੀ ਬੋਲਿਆ ਕਿ ਮਰ ਜਾਵੇ।
ਅੱਛਾ, ਤੇ ਹੁਣ?
ਹੁਣ ਵੀ, ਹੁਣ ਮੇਰੇ ਲੱਤ ਮਾਰੀ ਸੀ, ਕਹਿੰਦੇ ਮਰ ਜਾਵੇ, ਫੇਰ ਕੀ ਆ, ਮਰ ਜਾਵੇ।
ਕੀ ਮੰਗ ਕਰਦੇ ਹੋ?
ਮੇਰਾ ਬਸ ਇਹੀ ਹੈ ਕਿ ਮੈਂ ਸੇਫ ਨਹੀਂ ਫੀਲ ਕਰ ਰਹੀ। ਜੋ ਆ ਕੇ ਦੂਸਰੇ ਦਾ ਮਤਲਬ ਨਹੀਂ ਬਣਦਾ ਕਿ ਮੇਰੇ ਘਰ 'ਚ ਮੈਨੂੰ ਖਿੱਚ ਕੇ ਬਾਹਰ ਕੱਢੇ, ਮੇਰੇ ਚਪੇੜਾਂ ਮਾਰੇ, ਮੈਨੂੰ ਕੁੱਟੇ। ਮੈਨੂੰ ਚਾਰ ਪੰਜ ਜਣਿਆਂ ਨੇ ਢਾਹ ਲਿਆ ਉੱਥੇ। ਮੈਂ ਇਸ ਹਾਲ 'ਚ ਨਹੀਂ ਹੈਗੀ ਕਿ ਮੈਂ ਲੜ ਸਕਾਂ। ਮੈਂ ਨਹੀਂ ਸੇਫ ਫੀਲ ਕਰ ਰਹੀ ਆਪਣੇ ਆਪ ਨੂੰ।
ਜੀ।
ਮੇਰੀ ਮੇਰੀ ਕੁੜੀ ਨਾ ਅਹ, ਗਰਭਵਤੀ ਆ, ਤਾਂ ਉਹਨੂੰ ਕੀ ਕਹਿੰਦੇ ਆ ਕਿ ਪੰਜ ਛੇ ਮਹੀਨੇ ਦੀ ਹੈਗੀ ਆ, ਉਹਦੇ ਲੱਤਾਂ ਮਾਰੀਆਂ ਉਹਨਾਂ ਨੇ ਆ ਕੇ, ਚਾਰ ਪੰਜ ਜਣਿਆਂ ਨੇ ਫੜ ਕੇ ਢਾਹ ਲਿਆ। ਮਸੀਂ ਉਹਨੂੰ ਮੈਂ ਬਚਾਇਆ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੈਂ ਸੀ ਆਰ ਪੀ ਕਲੋਨੀ ਦੀ।
ਇਹ ਗੱਲ ਕਦੋਂ ਦੀ ਆ?
ਇਹ ਕੱਲ੍ਹ ਦੀ ਗੱਲ ਆ ਜੀ।
ਕਿੰਨੇ ਵਜੇ ਦੀ ਆ?
ਇਹ ਮੇਰੇ ਖਿਆਲ ਤੋਂ ਅੱਠ ਵਜੇ ਦੀ ਗੱਲ ਆ।
ਤੇ ਤੁਸੀਂ ਹਸਪੀਟਲ ਕਦੋਂ ਪਹੁੰਚੇ ਆ? ਪਰਚਾ ਕਟਾਤਾ?
ਹਾਂਜੀ, ਮੈਂ ਦਾਖਲ ਹੋਏ ਹੋਏ ਆ, ਅੱਜ ਸਵੇਰੇ ਆਏ ਆ ਅਸੀਂ।
ਅੱਛਾ, ਪਰਚਾ ਹੋ ਗਿਆ, ਐਮ ਐਮ ਐਲ ਆਰ ਕੱਟ ਹੋ ਗਈ?
ਹਾਂਜੀ, ਹੋ ਗਈ ਐ ਐਮ ਆਰ ਆਈ। ਮੇਰੀ ਕੁੜੀ ਨੂੰ ਕੁਛ ਹੋਇਆ ਤਾਂ ਉਹਦੀ ਜ਼ਿੰਮੇਵਾਰ ਉਹੀ ਹੋਊਗੀ।
ਹੂੰ, ਕੀ ਨਾਂ ਤੁਹਾਡਾ?
ਮੇਰਾ ਨਾਮ ਸ਼ਬਨਮ ਆ।
ਕੁੜੀ ਦਾ ਕੀ ਨਾਂ ਆ?
ਸ਼ਬਾਨਾ।
ਠੀਕ ਹੈ ਜੀ। ਇਹ ਕਿੱਥੇ ਰਹਿੰਦੇ, ਸ਼ਬਾਨਾ ਕਿੱਥੇ ਰਹਿੰਦੀ ਹੈ?
ਮੇਰੇ ਕੋਲ ਰਹਿੰਦੀ ਆ।
ਤੁਹਾਡੇ ਕੋਲ ਰਹਿੰਦੀ ਆ?
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਮੈਂ ਸ- ਇਹ ਮੰਗ, ਮੈਨੂੰ ਇਨਸਾਫ ਚਾਹੀਦਾ। ਮੇਰੀ ਕੁੜੀ ਦੇ ਵੀ ਬੱਚੇ ਨੂੰ ਕੁਛ ਹੋਇਆ, ਚਾਹੇ ਮੇਰੀ ਕੁੜੀ ਨੂੰ ਕੁਛ ਹੋਇਆ, ਤੇ ਇਹਦੀ ਜ਼ਿੰਮੇਵਾਰ ਉਹੀ ਹੋਊਗੀ।
ਕੌਣ ਹੋਊਗੀ?
ਤ੍ਰਿਪਤਾ, ਉਹ ਮਾਰ ਕੇ ਗਈ ਆ, ਉਹ ਵੀ ਮਾਰ ਕੇ ਗਈ ਆ। ਉਹਦਾ ਕੀ ਫਰਜ਼ ਬਣਦਾ ਸੀ ਮਾਰਨ ਦਾ? ਕਹਿੰਦੀ ਸੀ, ਕਹਿੰਦੀ ਪ੍ਰਭਾ ਪ੍ਰਵਾਸੀਆਂ ਨੂੰ ਇੱਥੋਂ ਕੱਢਣਾ ਕੱਢਣਾ। ਸਾਰੇ ਗਲੀ ਵਾਲਿਆਂ ਨੂੰ ਕਹਿ ਕੇ ਗਈ ਕਿ ਇਹਨਾਂ ਨੂੰ ਨਾ ਕੱਢਣਾ, ਅਸੀਂ ਰਹਿਣ ਨਹੀਂ ਦੇਣਾ।
ਅੱਛਾ, ਇਹ ਮਤਲਬ ਉਹਨੇ ਤੁਹਾਨੂੰ ਕਿਹਾ?
ਹਾਂ। ਬੋਲੀ ਆ।
ਠੀਕ ਆ। ਕੀ ਨਾਂ ਤੁਹਾਡਾ?
ਮੇਰਾ ਨਾਮ ਸ਼ਬਨਮ ਆ।
ਓਕੇ, ਠੀਕ ਹੈ ਜੀ। ਹਾਂਜੀ।
ਹਾਂਜੀ ਮੈਡਮ, ਹਾਂਜੀ ਮੈਡਮ, ਸਿਵਲ ਹਸਪਤਾਲ ਤੁਹਾਡੇ ਆਰੋਪ ਲਾਏ ਆ ਕਿ ਤੁਸੀਂ ਉਹਦੇ ਗਰਭਵਤੀ ਦੇ ਇੱਕ ਪੇਟ 'ਚ ਲੱਤਾਂ ਮਾਰੀਆਂ, ਕੀ ਮਾਮਲਾ ਹੈਗਾ ਇਹ?
ਪਹਿਲਾਂ ਤਾਂ ਜੀ ਅਹ, ਗੱਲ ਮੈਨੂੰ ਇਹ ਪ- ਇਹਨਾਂ ਦੀ ਲੜਾਈ ਦਾ ਹੀ ਨਹੀਂ ਪਤਾ ਸੀ, ਨਾ ਮੈਂ ਉਹਨਾਂ ਨੂੰ ਜਾਣਦੀ ਆ ਵੀ ਉਹ ਕੌਣ ਆ। ਨਵੇਂ ਕਿਰਾਏ ਤੇ ਕਾਫੀ ਟਾਈਮ ਦੇ ਆਏ, ਪਰ ਮੈਂ ਉਹਨਾਂ ਨੂੰ ਦੇਖਿਆ ਨਹੀਂ ਹੈ। ਦੂਜੀ ਗੱਲ ਰਹੀ, ਜਦੋਂ ਲੜਾਈ ਹੋਈ ਆ, ਸੱਤ ਵਜੇ ਲੜਾਈ ਹੋਈ ਇਹਨਾਂ ਦੀ, ਮੈਂ ਸਾਢੇ ਅੱਠ ਵਜੇ ਗਈ ਆ। ਉਸ ਟਾਈਮ ਇਹਨਾਂ ਦੀ ਸਾਰੀ ਲੜਾਈ ਹੋ ਚੁੱਕੀ ਸੀ। ਜਦੋਂ ਮੈਂ ਗਈ ਆ, ਮੈਨੂੰ ਇਹਨਾਂ ਨੇ ਕਿਹਾ ਵੀ ਅਹ, ਲੱਤਾਂ ਮਾਰੀਆਂ ਇਹਨਾਂ ਨੇ, ਮੁੰਡੇ ਦੀ ਮਾਂ ਨੇ ਮੇਰੇ ਲੱਤਾਂ ਮਾਰੀਆਂ। ਲੱਤਾਂ ਉਹਨੇ ਵੀ ਨਹੀਂ ਮਾਰੀਆਂ, ਲੱਤਾਂ ਕੀ ਇਹਨਾਂ ਨੇ ਉਹਨੂੰ ਫੜ ਕੇ ਕੁੱਟਿਆ ਦੋਨਾਂ ਨੇ।
ਫਿਰ ਤੁਹਾਡਾ ਨਾਂ ਕਿਉਂ ਲੈ ਰਹੇ ਬਾਰ-ਬਾਰ?
ਉਹ ਲੈ ਰਹੇ ਇੱਕ ਇਹ ਨਾ ਪੋਲੀਟੀਕਲ ਜਿਹੜੀ ਆ, ਉਸੇ ਕਰਕੇ ਉਹ ਜਿਹੜੀ ਦੂਜੀ ਤੇ ਰਿਆ, ਉਹਨਾਂ ਨੇ ਉਹਨੂੰ ਚੱਕ ਕੇ ਵੀ ਤੂੰ ਸਾਰੀ ਜਿਹੜੀ ਗੱਲ ਆ ਤ੍ਰਿਪਤਾ ਦੇ ਪਾ ਦੋ। ਨਾ ਮੈਂ ਜਾਣਦੀ ਆ, ਨਾ ਉਹ ਮੈਨੂੰ ਜਾਣਦੀ ਆ।
ਉਹਨੇ ਕਿਹਾ ਵੀ ਉਹਨਾਂ ਨੇ ਕਿਹਾ ਵੀ ਜਿਹੜੀ ਛੇ ਮਹੀਨੇ ਦੀ ਗਰਭਵਤੀ ਉਹ ਔਰਤ ਆ, ਬਈ ਉਹਦੇ ਲੱਤਾਂ ਮਾਰੀਆਂ ਤ੍ਰਿਪਤਾ ਸ਼ਰਮਾ ਨੇ।
ਹਾਂ। ਮੈਨੂੰ ਤਾਂ ਪਤਾ ਹੀ ਨਹੀਂ। ਪਹਿਲੀ ਗੱਲ ਤਾਂ ਅਸੀਂ ਵੀ ਸਮਝਦਾਰ ਆ, ਅਸੀਂ ਵੀ ਇੱਕ ਮਾਂ ਆ, ਮੈਂ ਵੀ। ਕੋਈ ਮਾਰ ਸਕਦਾ ਲੱਤਾਂ? ਤੁਸੀਂ ਦੱਸੋ, ਲੱਤਾਂ ਜੇ ਮਾਰਾਂਗੇ ਤਾਂ ਥੱਪੜ ਮਾਰ ਦੋ, ਕੁਛ ਮਾਰ ਦੋ, ਮੈਂ ਉਹਦੇ ਪੇਟ 'ਚ ਲੱਤਾਂ ਮਾਰੂੰਗੀ? ਮੇਰਾ ਇੰਨਾ ਦਿਮਾਗ ਹਿੱਲਿਆ।
ਉਹਦੇ ਵੱਲੋਂ ਆਰੋਪ ਲਾਏ ਝੂਠੇ ਆ ਇਹ?
ਉਹ ਸਾਰੇ ਆਰੋਪ ਝੂਠੇ ਆ ਜੀ। ਤੁਸੀਂ ਗਲੀ ਦੇ ਕੋਲੋਂ, ਜਿਹੜੇ ਗਲੀ ਦੇ ਵਾਲੇ ਵੀ ਉੱਥੇ ਉਸ ਟਾਈਮ ਸੀਗੇ, ਉਹਨਾਂ ਕੋਲੋਂ ਤੁਸੀਂ ਸਾਰਾ ਇਨਫੋਰਮੇਸ਼ਨ ਸਾਰਾ ਪੁੱਛ ਸਕਦੇ ਆ ਕੀ ਸਹੀ ਆ, ਕੀ ਗਲਤ ਆ।
ਹਾਂਜੀ, ਤੁਹਾਡੇ ਜਿਹੜੀ ਮਹੱਲੇ 'ਚ ਲੜਾਈ ਹੋਈ ਆ, ਉਸ ਦੇ ਬਾਰੇ ਕੀ ਜਾਣਕਾਰੀ ਹੈ ਤੁਹਾਡੇ ਕੋਲ?
इनकी लड़ाई हो रही थी, फिर उन्होंने बुलाया सबको, ठीक है। अ, माँ बेटी ने इन्होंने दोनों ने मारा उनको।
फिर बाद में हम गए हैं तो फिर भी बाद में हम तृप्ता आंटी आए हैं, फिर उनके ऊपर भी इन्होंने हाथ चकने की कोशिश की, वो छुड़ा रहे थे।
अच्छा,
तो तृप्ता पर आरोप जो लगे हैं, पेट में अ, लातें मारी हैं, वो आरोप गलत है कि ठीक है?
लतवा
वो गलत है, वो झूठे हैं।
हम्म। आपने देखा वहाँ ऐसी कोई लड़ाई नहीं हुई?
हाँ जी, ऐसी कुछ बात हुई नहीं है।
नहीं, उस समय आप मौजूद थे?
हाँ जी,
वो छुड़ाने गए थे। वो कहते कि लड़ाई मत करो। दीदी ने कहा भी तृप्ता ने कि तुम्हारे पेट में बच्चा है, कोई लात लग जाएगी, परे हो जा।
हम्म।
ते वो हटी नहीं, वो उछल उछल के आ रही थी, आप ही वो लड़की आ रही थी आगे।
अ, जो लड़ाई हुआ कितने बजे हुआ, कोई टाइम कितना था?
ਹਾਂਜੀ, ਉਹ ਇੰਨਾ ਕੁ ਪਹਿਲ ਸੱਤ ਵਜੇ ਨਾ ਦੀਦੀ ਕੰਮ ਤੋਂ ਆਏ ਸੀਗੇ ਤੇ ਇਹਨਾਂ ਨੂੰ ਅੰਦਰੋਂ ਨਾ ਮਾਮਾ ਧੀਆਂ ਨੇ ਆ ਕੇ ਬਾਲਾਂ ਤੋਂ ਫੜ ਕੇ ਲੈ ਗਏ ਦੋਨੋਂ ਖੀਚ ਕੇ। ਫਿਰ ਉਹਨੂੰ ਮਾਰਾ ਕੁੱਟਿਆ, ਕਿਉਂਕਿ ਇਕੱਲੀ ਸੀਗੀ, ਭਾਜੀ ਆਟੋ ਲੈ ਕੇ ਗਏ ਸੀਗੇ, ਘਰ ਦੇ ਵਿੱਚ ਕੋਈ ਨਹੀਂ ਸੀ, ਇਹ ਇਕੱਲੇ ਸੀਗੇ ਰਿਸ਼ਾ ਦੀਦੀ। ਤੇ ਫਿਰ ਉਹ ਕੁੱਟ ਮਾਰ ਕੀਤੀ ਇਹਨਾਂ ਨੇ। ਫਿਰ ਥੱਲੇ ਉਤਰੀ ਉਹਨਾਂ ਨੂੰ ਜਾਨ ਛੁਡਾ ਕੇ ਕਿ ਇਹਨਾਂ ਦੋਨਾਂ ਨੇ ਮੈਨੂੰ ਮਾਰ ਮੂਰ ਦੇਣਾ ਆ। ਤੇ ਫਿਰ ਜਦੋਂ ਥੱਲੇ ਉਤਰੀ ਆ, ਫਿਰ ਸਾਰੇ ਮਹੱਲੇ ਨੂੰ ਇਕੱਠਾ ਕੀਤਾ।
ਜੋ ਤ੍ਰਿਪਤਾ ਤੇ ਆਰੋਪ ਲੱਗੇ ਗਲਤ ਹੈ ਇਹ?
ਤ੍ਰਿਪਤਾ ਦੀਦੀ ਨੂੰ ਬਿਲਕੁਲ ਗਲਤ ਲੱਗੇ ਜੀ। ਉਹ ਛੁਡਾਉਂਦੀ ਸੀ, ਉਹ ਕਿਸੇ ਦੇ ਵਿੱਚ ਨਹੀਂ ਸੀਗੀ। ਉਹ ਕਹਿੰਦੀ ਹਟ ਜਾਓ, ਨਾ ਲੜੋ, ਤੁਹਾਡੇ ਵਿੱਚ ਇੱਕ ਅੱਧਾ ਮਰ ਜਾਊਗਾ, ਤੁਸੀਂ ਹਟ ਜਾਓ।
ਤੁਸੀਂ ਮੌਕੇ ਤੇ ਮੌਜੂਦ ਸੀਗੇ ਨਾ?
ਹਾਂਜੀ।
हाँ जी।
ਹਾਂਜੀ, ਜਿਹੜੀ ਕੱਲ੍ਹ ਲੜਾਈ ਹੋਈ ਆ ਤੇ ਉਹਦੇ ਬਾਰੇ ਕੀ ਜਾਣਕਾਰੀ ਤੁਹਾਡੇ ਕੋਲ?
ਸਰ, ਟਾਈਮ ਤਾਂ ਸਾਨੂੰ ਨਹੀਂ ਪਤਾ, ਆਵਾਜ਼ ਜ਼ਰੂਰ ਆਉਂਦੀ ਸੀ। ਅਸੀਂ ਪਹਿਲਾਂ ਤਾਂ ਨਹੀਂ ਜਿੱਦਾਂ ਦੇਖਿਆ ਵੀ ਚਲੋ ਮੂੰਹ ਨਾਲ ਹੀ ਲੜਦੇ ਪਏ ਆ, ਤਕਰੀਬਨ ਹੋਈ ਜਾਂਦੀ ਆ।
ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਤਾਂ ਆਪਣੇ ਘਰੇ ਸੀ, ਨੀਚੇ ਤੱਕ ਆਵਾਜ਼ਾਂ ਆਉਂਦੀਆਂ ਸੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਥੱਲੇ ਲੜਾਈ ਹੋ ਰਹੀ ਹੈ?
ਆਵਾਜ਼ਾਂ ਆਉਂਦੀਆਂ ਸੀ ਨਾ, ਮਤਲਬ ਲੜਾਈ ਦੀ।
ਫਿਰ ਤੁਸੀਂ ਬਾਹਰ ਆਏ?
ਨਹੀਂ, ਮੈਂ ਤਾਂ ਵਿਹੜੇ 'ਚ ਆਵਾਜ਼ ਸੁਣਦੀ ਪਈ ਸੀ, ਮੈਂ ਆਈ ਤਾਂ ਨਹੀਂ। ਫਿਰ ਥੋੜ੍ਹੀ ਦੇਰ ਬਾਅਦ ਜਿੱਦਾਂ ਨਾ ਹੋਰ ਜਿੱਦਾਂ ਥੱਲੇ ਆਉਣੇ ਸ਼ੁਰੂ ਹੋਏ, ਫਿਰ ਮੈਂ ਦਰਵਾਜ਼ਾ ਖੋਲ੍ਹਿਆ ਅਤੇ ਫਿਰ ਮੈਂ ਗਈ, ਕਿਉਂਕਿ ਡਰ ਰਹਿੰਦਾ ਵੀ ਹੱਥ ਸੱਟਾ ਜਿਹਾ ਮਾਰਦੇ ਕਿਤੇ ਲੱਗ ਨਾ ਜਾਵੇ। ਜਦੋਂ ਉਹ ਲੜਦੇ ਆ ਤਾਂ ਫਿਰ ਹੱਥ ਸੱਟਾ ਮਾਰਦੇ ਆ, ਫਿਰ ਇਹ ਨਹੀਂ ਦੇਖਦੇ ਕਿ ਕੌਣ ਮੂਹਰੇ ਆ ਅਤੇ ਕੌਣ ਨਹੀਂ ਹੈਗਾ।
ਨਹੀਂ, ਤੁਸੀਂ ਲੜਾਈ ਦੇ ਵਿੱਚ ਗਏ ਸੀ ਨਾ?
ਹਾਂਜੀ, ਮੈਂ ਘਰੇ ਗਈ, ਸਾਰਿਆਂ ਦੇ ਨਾਲ ਗਈ। ਜਦੋਂ ਸਾਰੇ ਗਲੀ ਵਾਲੇ ਜਿੱਦਾਂ ਗਏ ਆ ਨਾ, ਉਦੋਂ ਫਿਰ ਮੈਂ ਨਾਲ ਗਈ ਆ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਜਦ ਗਏ ਸੀ ਤਾਂ ਲੜਾਈ ਖਤਮ ਹੋ ਗਈ ਸੀ।
ਹੂੰ।
ਇਹ ਆ ਪਏ ਆ ਕਿ ਆ ਲੱਤ ਉਠਾ, ਕੋਈ ਕਿਸੇ ਨੂੰ ਨਹੀਂ ਮਾਰਿਆ, ਉਹਨਾਂ ਨੇ ਹੀ ਹੱਥਾਪਾਈ ਕੀਤੀ ਹੋਈ ਆ।
ਅੱਛਾ ਜੀ,
ਅੱਗੇ ਵੀ ਉਹਨਾਂ ਦੀ ਲੜਾਈ ਹੁੰਦੀ ਆ।
ਕਿਹਨੇ ਕੀਤੀ ਹੱਥਾਪਾਈ?
ਗਲੀ ਆ ਕੁੜੀ ਦੀ ਮਾਂ ਤਾਂ ਕੁੜੀ ਆ ਰੀਚਾ ਨਾਲ।
ਹੱਥਾਪਾਈ ਕਿਹਨੇ ਕੀਤੀ ਆ? ਕਿਹਦੇ ਨਾਲ ਕੀਤੀ ਆ? ਰੀਚਾ ਨਾਲ?
ਰੀਚਾ ਮੁੰਡੇ ਦੀ ਮਾਂ ਹੈ।
ਅੱਛਾ, ਜੋ ਤੁਸੀਂ ਮੌਕੇ 'ਤੇ ਮੌਜੂਦ ਸੀਗੇ?
ਨਹੀਂ, ਮੋਰ- ਮੌਕੇ ਤੇ ਮੇਰੀ ਭੈਣ ਸੀਗੀ ਮੌਜੂਦ, ਮੇਰੀ ਭੈਣ ਨੇ ਛੁਡਾਇਆ ਆ।
ਤੁਸੀਂ ਨਹੀਂ ਮੌਜੂਦ ਸੀ? ਤੁਸੀਂ ਸੀਗੇ ਜਾਂ ਨਹੀਂ ਸੀ?
ਨਹੀਂ ਸੀਗੇ, ਮੈਂ ਬਾਅਦ ਚ ਪਹੁੰਚੀ ਹਾਂ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਤੁਹਾਡੇ ਕੋਲ ਕੇਸ ਆਇਆ ਜੋ ਕਿ ਲੇਡੀਜ਼ ਆਈ ਆ, ਉਹ ਛੇ ਮਹੀਨਿਆਂ ਦੀ ਗਰਭਵਤੀ ਆ ਤੇ ਉਹਦੇ ਸੱਟਾਂ ਉਹਦੇ 'ਚ ਕਿੰਨੀਆਂ ਕੁ ਲੱਗੀਆਂ ਉਹਦੇ?
ਹਾਂਜੀ ਜੀ, ਬਿਲਕੁਲ। ਦੇਖੋ, ਜੋ ਸਾਡੇ ਕੋਲ ਮਰੀਜ਼ ਆਇਆ ਹੈਗਾ, ਪਰਚੇ ਲਈ ਆਇਆ ਹੈਗਾ। ਪੇਸ਼ੈਂਟ ਦਾ ਨਾਮ ਹੈਗਾ ਵਾ ਸ਼ੋਬਾਨਾ, ਛੱਬੀ ਸਾਲ ਦੀ ਫੀਮੇਲ ਆ, ਜੋ ਕਿ ਕਹਿ ਰਹੀ ਹੈ ਕਿ ਪ੍ਰੈਗਨੈਂਟ ਆ। ਉਹਦੇ ਕੋਲ ਅਲਟਰਾਸਾਊਂਡ ਪੁਰਾਣੀਆਂ ਹੈਗੀਆਂ, ਛੇ ਮੰਥਸ ਪ੍ਰੈਗਨੈਂਸੀ ਆ ਉਹਦੀ। ਉਹ ਹਿਸਟਰੀ ਦੇ ਰਹੀ ਹੈ ਕਿ ਉਹਦੇ ਫੈਮਿਲੀ 'ਚ ਉਹਦੀ ਲੜਾਈ ਹੋਈ ਆ, ਉਹਦੇ ਕਿਸ ਪੇਟ ਦੇ ਵਿੱਚ ਮੁੱਕਿਆਂ ਲੱਤਾਂ ਮਾਰੀਆਂ ਆ ਜਿਹਦੇ ਕਾਰਨ ਉਹਨੇ ਪਰਚਾ ਕਟਾਇਆ ਆਪਣੇ ਉਹਨਾਂ ਦੇ ਅਗੇਂਸਟ। ਬਾਕੀ ਅਸੀਂ ਬਾਕੀ ਅਗਲੀ ਕਾਰਵਾਈ, ਪਰਚਾ ਉਹਦਾ ਕੱਟ ਦਿੱਤਾ ਆ, ਪਰਚਾ ਦਰਜ ਕਰ ਲਿਆ, ਪੁਲਿਸ ਨੂੰ ਇਨਫੋਰਮੇਸ਼ਨ ਭੇਜਤੀ ਆ। ਬਾਕੀ ਅਸੀਂ ਆਪਣਾ ਉਹਦਾ ਹੁਣ ਗਾਇਨੇਕੋਲੋਜੀ ਵਾਲਾ ਆਪਣੇ ਡਾਕਟਰ ਨੂੰ ਸਾਹਿਬ ਨੂੰ ਦਿਖਾਵਾਂਗੇ, ਉਹਨਾਂ ਦਾ ਓਪੀਨੀਅਨ ਲਵਾਂਗੇ ਕਿ ਬੱਚਾ ਸਟੇਬਲ ਹੈ ਕਿ ਨਹੀਂ, ਫਿਰ ਉਸ ਹਿਸਾਬ ਨਾਲ ਅੱਗੇ ਉਹਦੀ ਕਾਰਵਾਈ ਕਰੂਗੇ, ਟ੍ਰੀਟਮੈਂਟ ਚੱਲੂਗਾ। ਬਾਕੀ ਪਰਚੇ ਰਿਗਾਰਡਿੰਗ ਅਸੀਂ ਇਨਫੋਰਮੇਸ਼ਨ ਸਾਰੀ ਪੁਲਿਸ ਨੂੰ ਭੇਜ ਚੁੱਕੇ ਹਾਂ।
ਕਿੱਥੇ ਦੇ ਰਹਿਣ ਵਾਲੇ ਜੀ?
ਇਹ ਹੈਗੇ ਨੇ ਇਸ ਗੋਬਿੰਦਪੁਰਾ ਦੇ ਰਹਿਣ ਵਾਲੇ ਨੇ।
ਅੱਛਾ, ਲੜਾਈ ਇਹਨਾਂ ਦੀ ਕੋਈ ਪਤਾ ਲੱਗਾ ਕਿੱਥੇ ਹੋਈ ਇਹਨਾਂ ਦੀ?
ਕਹਿ ਰਹੇ ਨੇ ਕਿ ਘਰ ਹੀ ਹੋਈ ਹੈਗੀ ਆ, ਗੋਬਿੰਦਪੁਰਾ ਇਹਨਾਂ ਦੇ urban estate C R P colony, sorry.
ਉਹਦਾ ਦੇਖਣ 'ਚ ਕਿੰਨੀਆਂ ਕੁ ਸੱਟਾਂ ਨਜ਼ਰ ਆਈਆਂ ਨੇ?
ਦੇਖੋ, ਬਾਹਰ ਤਾਂ ਕੋਈ ਇਦਾਂ ਇੰਜਰੀ ਨਹੀਂ ਹੈਗੀ, ਸੱਟ ਨਹੀਂ ਹੈਗੀ, ਬਟ ਗੁੱਝੀਆਂ ਸੱਟਾਂ ਹੈ ਕਿ ਨਹੀਂ, ਉਹ ਸਾਨੂੰ ਸਕੈਨ ਤੋਂ ਹੀ ਪਤਾ ਲੱਗੇਗਾ। ਬਾਕੀ ਗਾਇਨੀ ਵਾਲੀ ਡਾਕਟਰ ਸਾਡੇ ਡਾਕਟਰ ਸਾਹਿਬ ਦੇਖਣਗੇ, ਉਸ ਤੋਂ ਬਾਅਦ ਹੀ ਫਾਈਨਲ ਕਿਹਾ ਜਾ ਸਕਦਾ ਕਿੰਨੀਆਂ ਕੁ ਸੱਟਾਂ ਹੈਗੀਆਂ, ਬੱਚਾ ਸਟੇਬਲ ਆ ਕਿ ਨਹੀਂ। ਬਾਕੀ ਅਸੀਂ ਟ੍ਰੀਟਮੈਂਟ ਸਟਾਰਟ ਕਰਤਾ ਹੈ, ਬਾਕੀ ਸਕੈਨ ਤੋਂ ਬਾਅਦ ਡਿਸੀਜਨ ਲਿਆ ਜਾਊਗਾ।
ਕੀ ਨਾਂ ਜੀ ਤੁਹਾਡਾ?
ਮੈਂ doctor Kashish, medical officer, civil hospital Phagwara.
Doaba Doaba news ਨਾਲ ਗੱਲਬਾਤ ਲਈ ਤੁਹਾਡਾ ਧੰਨਵਾਦ ਜੀ।